ਔਰ ਉਹਨਾਂ ਦੇ ਖਾਤੇ 'ਚ ਬਿਨਾਂ ਕਿਸੇ ਦਲਾਲੀ ਤੋਂ, ਬਿਨਾਂ ਕਿਸੇ ਸਰਪੰਚ ਤੋਂ, ਬਿਨਾਂ ਕਿਸੇ ਹੋਰ ਪਾਰਟੀ ਸ਼ਾਰਟੀ ਤੋਂ ਵਿੱਚ ਡਾਇਰੈਕਟ ਦਿੱਤਾ ਜਾਂਦਾ ਹੈ। ਪਰ ਫਿਰ ਵੀ ਉਹਦੇ ਵਿੱਚ ਕਾਰਨ ਆ ਕਿ ਸਾਡੇ ਗਰੀਬ ਵਰਗ ਦੇ ਨਾਲ ਉਹਨਾਂ ਦਾ ਇਹ ਉਹਨਾਂ ਦਾ ਵਿਚਾਰਿਆ ਮੁੱਦਾ ਤੇ ਉਹਨਾਂ ਨੇ ਹਰ ਇੱਕ ਨੂੰ ਗੈਸ ਕਨੈਕਸ਼ਨ ਜਿਹੜਾ ਅਲਾਟ ਕੀਤਾ ਘਰਾਂ ਨੂੰ, ਜਿਹਦੇ ਵਿੱਚ ਕੁਝ ਸ਼ਰਤਾਂ ਪੂਰੀਆਂ ਕਰਕੇ ਉਹ ਹਰ ਘਰ ਨੂੰ ਅਸੀਂ ਰਹਿੰਦ ਖੂੰਹਦ ਜਿਹੜੀ ਹੈ ਉਹਨਾਂ ਨੂੰ ਗੈਸ ਕਨੈਕਸ਼ਨ ਦਵਾਏ ਜਾਣਗੇ। ਜਿੱਥੇ ਰਹਿ ਗਈ, ਉੱਥੇ ਰਹਿ ਗਿਆ ਅੰਨ ਦਾ ਮਸਲਾ ਸਾਡੇ, ਉਹ ਵੀ ਉਹਦੀ ਉਹਦੇ ਵਾਧੂ ਧੱਕੇਸ਼ਾਹੀ ਖਾਸ ਕਰਕੇ ਬਾਰਡਰ ਏਰੀਏ ਦੇ ਵਿੱਚ ਹੁੰਦੀ ਹੈ। ਮੈਂ ਜਿਹੜੇ ਵੀ ਵੀਰ ਭੈਣ ਭਰਾਵਾਂ ਦੇ ਕਾਰਡ ਨਹੀਂ ਬਣੇ, ਜਿਹੜੇ ਵੀਰ ਭਰਾਵਾਂ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਹੈਗਾ ਸਰਦਾਰ ਕਾਨ ਸਿੰਘ ਮਾੜੀ ਮੇਘਾ।
ਹਾਂਜੀ, ਤੇ ਅੱਜ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਤੇ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਆਇਆਂ ਆਖਦੇ ਆ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਤੁਹਾਡੀ ਜ਼ਿਲ੍ਹੇ ਦੀ ਚੋਣ ਕੀਤੀ ਗਈ?
ਵੇਖੋ ਜੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਪਹਿਲਾਂ ਤਾਂ ਉਹਨਾਂ ਦੀਆਂ ਦਾ ਧੰਨਵਾਦ ਕਰਦੇ ਦਿਲ ਦੀਆਂ ਗਹਿਰਾਈਆਂ ਤੋਂ ਕਿ ਜਿਨ੍ਹਾਂ ਨੇ ਸਾਨੂੰ, ਸਾਡੀ ਕੌਮ ਨੂੰ ਇਸ ਯੋਗ ਸਮਝਿਆ ਕਿ ਉਹਨਾਂ ਨੂੰ ਐਸੀ ਮੋਰਚੇ ਦੀਆਂ ਜਿਹੜੀਆਂ ਵਾ ਨਿਯੁਕਤੀਆਂ ਦਿੱਤੀਆਂ ਜਾਣ। ਉਸ ਤੋਂ ਸਾਡੇ ਹੈਗੇ ਆ ਆਰ ਐਸ ਲੱਦੜ ਜੀ, ਸਾਡੇ ਮਨਜੀਤ ਸਿੰਘ ਮੰਨਾ ਜੀ ਐਸੀ ਮੋਰਚੇ ਦੇ ਸੀਨੀਅਰ ਆਗੂ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਲਜ਼ਾਰ ਸਿੰਘ ਜਹਾਂਗੀਰ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਅੱਗੇ ਸਾਡੇ ਹਲਕੇ ਦੀ ਜਿੰਨੀ ਵੀ ਸਮੁੱਚੀ ਟੀਮ ਆ, ਸਾਡੇ BJP ਤੋਂ ਸੀਨੀਅਰ ਮੀਤ ਪ੍ਰਧਾਨ ਦਿਲਬਾਗ ਸਿੰਘ ਜੀ ਔਰ ਸਾਡੇ ਐਸਸੀਬੀਸੀ ਤੋਂ ਪ੍ਰਧਾਨ ਸੇਵਾ ਰਾਮ ਜੀ, ਸਾਡੇ ਸਰਪੰਚ ਸਾਹਿਬ ਨੇ, ਹੋਰ ਜਿੰਨੇ ਵੀ ਸਾਡੇ ਵੀਰ ਨਰਵੈਲ ਜੀ ਤੇ ਖਜ਼ਾਨ ਜੀ, ਹਰਪਾਲ ਜੀ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਜੋ ਵੀ ਸਾਨੂੰ ਪਾਰਟੀ ਨੇ ਜਾਂ ਸਾਡੇ ਇਹਨਾਂ ਭਰਾਵਾਂ ਨੇ ਇਸ ਯੋਗ ਸਮਝਿਆ ਵਾ ਕਿ ਇਹ ਅਹੁਦਾ ਜਿਹੜਾ ਜ਼ਿਲ੍ਹਾ ਦਿਹਾਤੀ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਵਾ, ਆਸ ਕਰਾਂਗਾ ਕਿ ਇਹਨਾਂ ਨੂੰ ਨਿਰਾਸ਼ ਨਹੀਂ ਕਰੂੰਗਾ ਮੈਂ। ਤੇ ਜੋ ਵੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀਆਂ ਲਾਈਆਂ, ਉਹਨਾਂ ਨੂੰ ਮੈਂ ਆਪਣੀ ਤਨਦੇਹੀ ਦੇ ਨਾਲ ਨਿਭਾਵਾਂਗਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਆਪਣੇ ਵੱਲੋਂ।
Thank you.
ਕੈਪਟਨ ਸਾਹਿਬ, ਅੱਜ ਜਿਹੜਾ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਮਾੜੀ ਮੇ- ਮੇਘਾ ਵਿਖੇ ਪਹੁੰਚੇ ਹੋ, ਜਿਹੜਾ ਅ, ਇੱਥੇ ਕੀ ਮੀਟਿੰਗ ਕੀਤੀ ਗਈ ਤੇ ਕਿ- ਕਿਸ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ, ਮੈਕਸ ਚੌਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਥੇ ਸ- ਸਰਹੱਦੀ ਪਿੰਡ ਮਾੜੀ ਮੇਘਾ ਕਸਬਾ ਵਿਖੇ ਆ ਕੇ ਇਹਨੂੰ ਕਵਰ ਕੀਤਾ। ਤੇ ਮੈਂ ਸਮੁੱਚੀ ਲੀਡਰਸ਼ਿਪ, ਦਿਸ਼ਾ ਨਿਰਦੇਸ਼ ਸਰਦਾਰ ਐਸ ਆਰ ਲੱਧੜ ਜੀ, ਰਾਜ ਮੰਤਰੀ, ਅ- ਸਾਬਕਾ ਰਾਜ ਮੰਤਰੀ ਸਰਦਾਰ ਮਨਜੀਤ ਸਿੰਘ ਮੰਨਾ ਜੀ, ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਸਰਦਾਰ ਗੁਲਜ਼ਾਰ ਸਿੰਘ ਜੀ ਜਹਾਂਗੀਰ, ਸਮੁੱਚੀ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਅਸੀਂ ਕਾਹਨ ਸਿੰਘ ਮਾੜੀ ਮੇਘਾ ਨੂੰ ਅੱਜ ਜ਼ਿਲ੍ਹੇ ਦੀ ਅਹੁਦੇਦਾਰੀ ਜੋ ਕਿ ਜ਼ਿਲ੍ਹਾ ਦਿਹਾਤੀ ਵੱਲੋਂ ਸੌਂਪ ਰਹੇ ਹਾਂ। ਆਸ ਕਰਦੇ ਹਾਂ ਕਿ ਇਹ ਸਮੁੱਚੀ ਲੀਡਰਸ਼ਿਪ ਸਾਡੀ ਪਾਰਟੀ ਨਾਲ ਤਾਲਮੇਲ ਰੱਖੇ ਤੇ ਬਹੁਤ ਹੀ ਵੱਧ ਚੜ੍ਹ ਕੇ ਕੰਮ ਕਰੇ ਤੇ ਆਉਣ ਵਾਲੀਆਂ ਜਿਹੜੀਆਂ ਸਕੀਮਾਂ ਹੈ, ਉਹਨਾਂ ਨੂੰ ਘਰ ਘਰ ਪਹੁੰਚਾਇਆ ਜਾਵੇ। ਘਰ ਘਰ ਮੋਦੀ, ਹਰ ਹਰ ਮੋਦੀ, ਘਰ ਘਰ ਮੋਦੀ, ਹਰ ਹਰ ਮੋਦੀ, ਹਰ ਹਰ ਮੋਦੀ। ਤੇ ਜੋ ਵੀ ਕੋਠਿਆਂ ਦੀਆਂ ਸਕੀਮਾਂ ਲਾਗੂ ਕੀਤੀਆਂ ਗਈਆਂ ਨੇ ਸੈਂਟਰ ਸਰਕਾਰ ਵੱਲੋਂ, ਉਹ ਘਰ ਘਰ ਪਹੁੰਚਾਈਆਂ ਜਾਣ। ਤੇ ਜੋ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਖਾਸ ਕਰਕੇ ਸਿੱਖਿਆ ਦਾ ਪ੍ਰਬੰਧ ਬਹੁਤ ਹੀ ਮਾੜਾ ਹੈ ਤੇ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਤੇ ਜੋ ਵੀ ਸਕੀਮਾਂ ਕਣਕ ਦੀਆਂ ਤੇ ਹੋਰ ਵੀ ਸਕੀਮਾਂ ਜੋ ਲਾਗੂ ਹਨ, ਉਹ ਲਾਗੂ ਕਰਵਾਈਆਂ ਜਾਣ।
ਹਾਂਜੀ, ਐਸਸੀਬੀਸੀ ਮੋਰਚੇ ਤੋਂ ਅ, ਸਕੱਤਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨਿਯੁਕਤੀ ਪੱਤਰ ਹੈ?
ਮੈਂ ਜੀ ਸੇਵਾ ਰਾਮ ਮਾਲਾ, ਮੁੱਖ ਸਕੱਤਰ S C B C Council Border Area Sector Khemkaran. ਅੱਜ ਜਿਵੇਂ ਕਿ ਪਿੰਡ ਮਾੜੀ ਮੇਘਾ ਵਿਖੇ BJP ਵੱਲੋਂ ਐਸਸੀ ਮੋਰਚੇ ਦਾ ਜਿਹੜਾ ਕਿ ਕਾਹਨ ਸਿੰਘ ਜੀ ਨੂੰ ਅ, ਪ੍ਰਧਾਨ ਦਿਹਾਤੀ ਚੁਣਿਆ ਗਿਆ ਹੈ, ਇਹ ਇੱਕ ਬੜੀ ਵੱਡੀ ਮਿਸਾਲ ਆ ਵੀ ਇੱਕ ਪਿੰਡ ਵਿੱਚ ਪਛੜੇ ਇੱਕ ਗਰੀਬ ਘਰ ਤੋਂ ਰਾਸ਼ਟਰੀ ਪਾਰਟੀ ਨੇ ਇੱਕ ਮਾਣ ਬਖਸ਼ਿਆ ਹੈ। ਔਰ ਮੈਂ ਉਹਦੇ ਨਾਲ ਜਿਹੜੇ ਸਾਡੇ ਇਸ ਏਰੀਏ ਦੇ ਸੰਬੰਧਿਤ ਸੀਨੀਅਰ ਮੀਤ ਪ੍ਰਧਾਨ ਕੈਪਟਨ ਦਿਲਬਾਗ ਸਿੰਘ ਜੀ, BJP ਐਸਸੀ ਮੋਰਚੇ ਦੇ, ਉਹ ਘਰ ਘਰ ਜਾ ਕੇ ਹਰ ਹ- ਘਰ ਘਰ ਤੇ ਹਰ ਹਰ ਮੋਦੀ, ਉਹ ਜਿਹੜਾ ਇਹ ਮਿਸ਼ਨ ਪਹੁੰਚਾ ਰਹੇ ਨੇ, ਜਿਹਦੇ ਨਾਲ ਮੈਨੂੰ ਲੱਗਦਾ ਹੈ ਕਿ ਜਿਹੜੀ ਕਾਹਨ ਸਿੰਘ ਦੀ ਜਿਹੜੀ ਨਿਯੁਕਤੀ ਕੀਤੀ ਗਈ ਹੈ, ਇੱਕ ਬੜਾ ਵਧੀਆ ਹੀਰਾ ਇੱਕ ਇਸ ਪਿੰਡ ਵਿੱਚੋਂ, ਇਸ ਏਰੀਏ ਵਿੱਚੋਂ ਆਪਣੇ ਬਾਰਡਰ ਬੈਲਟ ਦੀਆਂ ਭਾਈਚਾਰੇ ਦੀਆਂ ਸਕੀਮਾਂ ਇਹ ਜਿਹੜੀਆਂ ਭਾਰਤ ਸਰਕਾਰ ਵੱਲੋਂ ਆ ਰਹੀਆਂ ਹੈ ਔਰ ਭਾਈਚਾਰੇ ਨੂੰ ਇਹ ਦਵਾਵੇਗਾ। ਔਰ ਆਸ ਕਰਦਾ ਹਾਂ ਔਰ ਪਾਰਟੀ ਨੂੰ ਵੀ, ਸਮਾਜ ਨੂੰ ਵੀ ਇਹਦੇ ਤੇ ਬਹੁਤ ਉਮੀਦਾਂ ਨੇ ਕਿ ਇਹ ਆਪਣੀਆਂ ਜਿਹੜੀਆਂ ਵੀ ਜਿੰਨੀਆਂ ਵੀ ਯੋਜਨਾਵਾਂ, ਭਾਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਭਾਵੇਂ ਉਹ ਅਨਾਜ ਦੀ ਮਸਲਾ ਹੈ, ਭਾਵੇਂ ਉਹ ਨਰੇਗਾ ਦਾ ਮਸਲਾ ਹੈ, ਭਾਵੇਂ ਉਹ ਵਿਤਕਰੇ ਦਾ ਮਸਲਾ ਹੈ, ਸਾਰਿਆਂ ਦਾ ਹੀ ਉਹ ਇਹ ਹੱਲ ਕੱਢੇਗਾ। ਮੈਂ ਪਾਰਟੀ ਦਾ ਔਰ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ ਔਰ ਕਾਹਨ ਸਿੰਘ ਜੀ ਨੂੰ ਇਹ ਵਧਾਈਆਂ ਦਿੰਦਾ ਜੀ।
Thank you.
ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦਾ ਇਹਨੂੰ ਨਿਯੁਕਤੀ ਪੱਤਰ ਦੇ ਕੇ ਹੌਸਲਾ ਵਧਾਈ ਕੀਤੀ। ਤੇ ਮੈਂ ਇਹਦੇ ਤੇ ਵੀ ਉਮੀਦ ਕਰਦਾ ਕਿ ਜਿੱਦਾਂ ਇਹਦੇ ਤੇ ਪਾਰਟੀ ਨੇ ਉਮੀਦ ਲਾ ਕੇ ਇਹਨੂੰ ਨਿਯੁਕਤੀ ਪੱਤਰ ਦਿੱਤਾ ਤੇ ਇੱਕ ਛੋਟੇ ਜਿਹੇ ਘਰ ਤੋਂ ਬੰਦਾ ਜਿੱਦਾਂ ਇੱਦਾਂ ਉੱਪਰ ਉੱਠਦਾ ਹੈ ਤੇ ਮੇਰਾ ਵੀਰ ਹੈ ਜਿਹੜਾ ਵਾ ਕਾਨ ਸਿੰਘ, ਵੱਧ ਚੜ੍ਹ ਕੇ ਸੇਵਾ ਕਰੇਗਾ ਤੇ ਆਪਣੇ ਜਿੰਨੇ ਵੀ ਐਸੀ ਮੋਰਚੇ ਦੀਆਂ ਤਕਲੀਫਾਂ ਵਾ, ਦੁੱਖ ਤਕਲੀਫਾਂ, ਉਹ ਆਪਣੇ ਸੀਨੀਅਰ ਬੰਦਿਆਂ ਦੀ ਨੌਲੇਜ ਚ ਲਿਆਏਗਾ। Thank you, ਧੰਨਵਾਦ।
Thank you.